ਲਓ ਜੀ, ਇੱਕ ਪਾਸੇ ਬੀਬੀਆਂ ਨੇ ਭੂੰਦੜੀ ਦੇ ਵਿੱਚ, ਇੱਕ ਪਾਸੇ ਲੋਕਾਂ ਦਾ ਕਾਫਲਾ ਤੇ ਦੂਜੇ ਪਾਸੇ ਪੁਲਿਸ ਆ। ਹੁਣ ਆਪਾਂ ਦੇਖਣਾ ਵਾ ਬਈ ਕੀ ਹੁੰਦਾ। ਹੁਣ ਆਪਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਵਾਂਗੇ। SHO ਸਾਹਿਬ ਵੀ ਆ ਗਏ ਨੇ ਬਈ ਅੱਗੇ ਕੀ ਹੁੰਦਾ। SHO ਸਾਹਿਬ ਆ ਗਏ ਭੂੰਦੜੀ ਚੌਂਕ। ਹੋ ਗਈ ਜੀ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਹੋ ਗਈ। ਚੱਕ ਲਾ, ਚੱਕ ਲਾ। ਪੁਲਸ ਨੇ ਰੋਕ ਲਏ, ਪੁਲਸ ਰੋਕਦੀ ਆ। ਭੂੰਦੜੀ ਆ ਜੀ ਇਹ, ਭੂੰਦੜੀ।
ਕੁੜੀਆਂ ਕਿੱਥੇ ਆ?
ਸਿੱਧੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਭੂੰਦੜੀ ਤੋਂ। ਪੁਲਸ ਰੋਕਣ ਲੱਗੀ ਸੀ ਪਰ ਬੀਬੀਆਂ ਅੱਗੇ ਨਿਕਲ ਆਈਆਂ। ਉਹ ਮੋਟਰਸਾਈਕਲ ਸਿੱਟਤਾ, ਉਹ ਰੋਕ ਲਏ ਪਿੱਛੇ। ਉਹ ਵਰਗੀ ਡਾਂਗ, ਉਹ ਵਰਗੀ ਡਾਂਗ। ਬੀਬੀਆਂ ਨਿਕਲ ਆਈਆਂ, ਬੀਬੀਆਂ ਨੇ ਬੈਰੀਕੇਡ ਤੋੜਤਾ। ਲੋਕਾਂ ਦੇ ਜਲੌ ਮੂਹਰੇ। ਉਹ ਸਾਈਕਲ ਪਰੇ ਕਰ ਲਾ, ਸਾਈਕਲ ਪਰੇ ਕਰ ਦੇ ਨਾ। ਮੋਟਰਸਾਈਕਲ। ਭੂੰਦੜੀ ਦੀਆਂ ਤਸਵੀਰਾਂ ਸਿੱਧੀਆਂ, ਇਹ ਸਿੱਧੀਆਂ ਤਸਵੀਰਾਂ ਭੂੰਦੜੀ ਤੋਂ। ਹਾਲੇ ਤੱਕ ਇੱਕ ਬਾਇਓਗੈਸ ਫੈਕਟਰੀ ਨੂੰ ਲੈ ਕੇ ਪੁਲਸ ਵੀ ਬਹੁਤ ਆ ਲੱਗੀ ਹੋਈ। ਦੂਜੇ ਪਾਸੇ ਆ ਬੀਬੀਆਂ ਦੇ ਵਾਲ ਖੁੱਲ੍ਹ ਗਏ। ਆ ਬੀਬੀਆਂ ਨਿਕਲ ਆਈਆਂ, ਨਿਕਲ ਆਈਆਂ ਬੀਬੀਆਂ ਅੱਗੇ। ਵੀਡੀਓ ਸ਼ੇਅਰ ਕਰ ਦਿਓ ਵੀਰੇ ਚੱਲਦੀ। ਲੁਧਿਆਣਾ ਜ਼ਿਲ੍ਹਾ ਵਾ। ਲੋਕ ਨਿਕਲ ਆਏ, ਲੋਕ ਨਿਕਲ ਆਏ, ਲੋਕਾਂ ਦੀ ਜਿੱਤ ਹੋ ਗਈ। ਲੋਕ ਨਿਕਲ ਆਏ, ਖਾਲਸੇ ਵੀ ਆ, ਨਿਹੰਗ ਸਿੰਘ ਵੀ ਆ। ਲੋਕ ਨਿਕਲ ਆਏ ਅੱਗੇ। ਉਹਦੇ ਪੁਲਸ ਨੂੰ ਧੱਕੇ ਮਾਰ ਕੇ ਨਿਕਲ ਆਏ ਲੋਕ, ਨਿਕਲ ਆਏ ਲੋਕ, ਲੋਕ ਨਿਕਲ ਆਏ ਅੱਗੇ। ਪੁਲਸ ਰੋਕਣ ਲੱਗੀ ਸੀ ਸਾਨੂੰ ਵੀ, ਪਰੰਤੂ ਤੁਹਾਨੂੰ ਪਤਾ ਵੀ ਆਪਣੀ ਤਾਂ ਪੱਤਰਕਾਰੀ, ਫਿਰ ਆਪਾਂ ਡਰਦੇ ਨਹੀਂ ਹੈਗੇ। ਅਸੀਂ ਸਾਫ਼ ਕਹਿਤਾ ਸੀਗਾ। ਆਹ ਦੇਖੋ, ਲੋਕ ਨਿਕਲੇ ਆਏ ਅੱਗੇ। ਚੱਲਦੀ ਵੀਡੀਓ ਸ਼ੇਅਰ ਕਰ ਦਿਓ ਵੀਰੇ। ਭੂੰਦੜੀ, ਭੂੰਦੜੀ, ਭੂੰਦੜੀ ਦੇ ਵਿੱਚ ਬਾਇਓਗੈਸ ਫੈਕਟਰੀ ਨੂੰ ਲੈ ਕੇ ਚਲੋ ਚਲੋ। ਨਿਕਲ ਆਏ ਲੋਕ ਅੱਗੇ, ਪੁਲਿਸ ਬੇਬਸ ਹੋ ਗਈ, ਪੁਲਿਸ ਤੋਂ ਡਾਂਗ ਨਹੀਂ ਚੱਲੀ। ਚਲੋ, ਨਹੀਂ ਚਲਾਉਣੀ ਵੀ ਨਹੀਂ ਚਾਹੀਦੀ, ਸ਼ਾਂਤੀ ਨਾਲ ਪ੍ਰੋਟੈਸਟ ਕਰਨਾ ਚਾਹੀਦਾ। ਤੁਹਾਨੂੰ ਦਿਖਾ ਦਿੰਦੇ ਆ ਮੁਲਾਜ਼ਮ ਖੜੇ।
ਕੋਈ ਕੰਮ ਨਹੀਂ।
ਡੀਐਸਪੀ ਇੰਦਰਜੀਤ ਸਿੰਘ ਮੌਕੇ ਤੇ ਲੋਕਾਂ ਨੂੰ
ਆਹ ਬਈ ਜਿਹੜਾ ਕਿਵੇਂ ਕੁੱਟੀ ਜਾਂਦੇ ਆ ਜੀ।
ਵੀਰੇ, ਅਸੀਂ ਰੋਕ ਨਹੀਂ ਸਕਦੇ ਉਹ, ਅਸੀਂ ਰੋਕਣਾ ਸਾਡਾ ਕੰਮ ਨਹੀਂ ਉਹ। ਚੱਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਤੇਰੀ ਕੈਨੇਡਾ ਅਮਰੀਕਾ ਤੱਕ ਪਹੁੰਚੇ। ਲੋਕ ਮੁੱਦਾ ਬਾਈ ਜੀ, ਇਹ ਲੋਕ ਸਾਨੂੰ ਦਮ ਚੜਿਆ ਪਿਆ ਖੜਿਆਂ ਨੂੰ। ਤੁਸੀਂ ਸ਼ੇਅਰ ਵੀ ਨਹੀਂ ਕਰ ਸਕਦੇ ਵੀਡੀਓ, ਲੋਕ ਹਿੱਤ ਵੀਡੀਓ ਆ ਇਹ। ਆ ਦੇਖੋ, ਆ ਨਿਕਲੇ ਆਏ ਲੋਕ। ਭੂੰਦੜੀ ਆ ਇਹ, ਭੂੰਦੜੀ ਬਾਇਓਗੈਸ ਫੈਕਟਰੀ ਨੂੰ ਲੈ ਕੇ ਲੋਕ ਨਿਕਲੇ ਆਏ, ਲੋਕ ਨਿਕਲੇ ਆਏ ਅੱਗੇ। ਲੋਕਾਂ ਦਾ ਇਕੱਠ ਬਹੁਤ ਵੱਡਾ, ਪੁਲਿਸ ਨੂੰ ਪਿੱਛੇ ਹੋਣਾ ਪੈ ਗਿਆ। ਪਹਿਲਾਂ ਤਾਂ ਪੁਲਿਸ ਨੇ ਰੋਕੇ ਸੀ ਤੇ ਲੋਕ ਅੱਗੇ ਨਿਕਲੇ ਆਏ।
ਇਹ ਵੀ ਕਹੋ ਸਰ, ਲਾਠੀ ਚਾਰਜ ਕਰਦੇ ਆ ਪੁਲਿਸ ਵਾਲੇ।
ਕੀਤਾ ਵਾ ਲੱਗੀ।
ਬੰਦਿਆਂ ਨੂੰ, ਬੁੜੀਆਂ ਨੂੰ ਧੱਕੇ ਮਾਰਦੇ ਆ, ਬੁੜੀਆਂ ਦੇ ਕੱਪੜੇ ਪਾੜਦੇ ਆ ਪੁਲਿਸ ਵਾਲੇ।
ਇਹ ਨੌਜਵਾਨ ਮੁੰਡੇ ਕਹਿੰਦੇ ਵੀ ਪੁਲਿਸ ਸਾਡੇ ਨਾਲ ਧੱਕਾ ਕਰਦੀ ਆ, ਬੁੜੀਆਂ ਦੇ ਕੱਪੜੇ ਪਾੜੇ, ਇੱਕ ਬੀਬੀ ਦੇ ਕੇਸ ਖੁੱਲੇ ਸੀ। ਹੁਣ ਅਸੀਂ ਅੱਗੇ ਜਾ ਕੇ, ਓਏ ਅੱਗੇ ਆ ਜਾ ਤੂੰ ਯਾਰ। ਆ ਦੇਖੋ ਵੀਰੇ, ਮਾੜਾ ਜਿਹਾ ਸਾਈਡ ਦੇ, ਸਾਈਡ ਹੋਇਓ, ਸਾਈਡ, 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 ਸਾਈਡ ਹੋਈ ਵੀਰੇ। ਦੇਖੋ ਵੀਰੇ, ਸਾਨੂੰ ਵੀ ਭੱਜਣਾ ਪੈ ਰਿਹਾ ਅੱਜ, ਸਾਡਾ ਵੀ ਜਿੰਮ ਇੱਥੇ ਹੀ ਲਵਾਤਾ ਲੋਕਾਂ ਨੇ। ਚੱਲਦੀ ਵੀਡੀਓ ਕਰ ਦਿਓ ਸ਼ੇਅਰ। ਹਾਂ, ਉਹਨੂੰ ਦਿਖਾ ਰਹੇ ਆ, ਦੇਖੋ ਪਿੱਛੇ ਅਸੀਂ ਵੀ ਭੱਜੇ ਜਾ ਰਹੇ ਆ। ਦੇਖੋ ਪਿੱਛੇ, ਵੀਡੀਓ ਸ਼ੇਅਰ ਕਰ ਦਿਓ ਵੀਰੇ। ਸੱਚਾ ਕੌਣ ਆ? ਪੁਲਿਸ ਸੱਚੀ ਆ, ਸਰਕਾਰ ਸੱਚੀ ਆ ਜਾਂ ਲੋਕ ਸੱਚੇ ਆ? ਅਸੀਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ, ਸਿਰਫ ਦੋਨੇ ਹਿੱਤਾਂ ਦਿਖਾਉਣ ਦਾ ਹੱਕ। ਉਹ ਵੀਰੇ, ਕੋਈ ਗੱਲ ਨਹੀਂ, ਉਹ ਆ ਜਾ, ਕਹਾਂ ਜਾ। ਡੀਐਸਪੀ ਮੇਰਾ ਖਿਆਲ ਇੰਦਰਜੀਤ ਸਿੰਘ ਮੂਹਰੇ ਆ। 200 ਦੇ ਕਰੀਬ ਲੋਕ ਅੱਗੇ ਨਿਕਲ ਗਏ। ਪੁਲਿਸ ਰੋਕਣ 'ਚ ਨਾਕਾਮ ਰਹੀ।
ਬਹੁਤ ਧੱਕਾ ਸਾਡੇ ਪਿੰਡ ਨਾਲ, ਸਾਡੇ ਘਰ ਦੇ ਚਾਰ ਮਰੀਜ਼ ਕੈਂਸਰ ਦੇ ਆ ਪਹਿਲਾਂ ਹੀ ਆ।
ਕੀ ਨਾਮ ਆ ਤੇਰਾ?
ਤੇ ਸਾਡੇ ਨਿੱਕੇ ਨਿੱਕੇ ਜਵਾਕ ਰੁਲ ਜਾਣੇ ਆ।
ਕੋਈ ਨਾ ਵੀਰੇ।
ਧੱਕਾ ਕਰ ਰਹੀ ਆ।
ਓ ਭੱਜ ਲੈ, ਭੱਜ ਲੈ। ਹੋਏ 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 ਹੋਏ।
ਤੁਹਾਨੂੰ ਦਿਖਾਉਣੇ ਆ ਅੱਗੇ। ਅੱਗੇ ਪੁਲਸ ਨੇ ਮੇਰਾ ਖਿਆਲ ਰੋਕ ਲਏ। ਵਿੱਚੇ ਲੋਕ ਭੱਜੇ ਜਾਂਦੇ ਕਿਉਂਕਿ 2 ਕਿਲੋਮੀਟਰ ਦਾ ਵਕਬਾ ਵਿਚਾਲੇ। ਲੁਧਿਆਣਾ ਜ਼ਿਲ੍ਹਾ, ਤੁਹਾਨੂੰ ਅੱਗੇ ਦੱਸਿਆ ਸੀਗਾ ਬਈ ਕਰੀਬ ਕਰੀਬ 1000 ਦੇ ਕਰੀਬ ਲੋਕ ਨੇ ਜਿਹੜੇ, ਜਿਹਦੇ ਵਿੱਚ ਕਿਸਾਨ ਯੂਨੀਅਨਾਂ ਵੀ ਆ, ਪਿੰਡ ਦੀਆਂ ਬੀਬੀਆਂ ਵੀ ਆ। ਤੇ
ਬਾਕੀ ਏਦਾਂ ਕਹਿ ਦੋ ਵੀ ਦਵਾਈ ਦੇ ਕੇ ਪਿੰਡ ਨੂੰ ਮਾਰ ਦੇਣ ਇਹ।
ਕੀ ਗੱਲ, ਰੌਲਾ ਕੀ ਆ?
ਰੌਲਾ ਕੀ ਆ, ਜ਼ਹਿਰ ਨਿਰੀ ਸਾਡੇ ਪਿੰਡ ਘੋਲਣ ਲੱਗੇ ਹੋਏ ਇਹ।
ਨਹੀਂ, ਫਿਰ ਜਦੋਂ ਫੈਕਟਰੀ ਬਣੀ ਆ ਉਦੋਂ ਰੋਕਦੇ ਤੁਸੀਂ?
ਦੱਸਿਆ ਹੀ ਨਹੀਂ ਕਿਸੇ ਨੇ।
ਕਿਹਾ ਸੀ ਇਹਨਾਂ ਨੇ ਤੌਲੀ ਦੀ ਫੈਕਟਰੀ ਲੱਗ ਰਹੀ ਆ।
ਹਾਂ।
ਭਲੇ ਧੋਖੇ 'ਚ ਰੱਖਿਆ ਇਹਨਾਂ ਨੇ ਸਾਨੂੰ।
ਹਾਂ, ਹੁਣ ਤੁਸੀਂ ਲੱਗਣ ਨਹੀਂ ਦੇਣੀ?
ਹਾਂ, ਬਿਲਕੁਲ ਨਹੀਂ ਲੱਗਣ ਦੇਣੀ।
ਪਰ ਪੁਲਸ ਪੁਲਸ ਦਾ ਡੰਡਾ ਬਹੁਤ ਕੜਾ।
ਪਿੰਡ ਨੂੰ ਦਵਾਈ ਦੇ ਦਿਓ। ਕੋਈ ਨਾ, ਫਿਰ ਦਵਾਈ ਦੇ ਦਿਓ, ਮਾਰ ਦਿਓ ਪਿੰਡ ਨੂੰ।
ਚਲੋ। ਪੰਜਾਬ ਪੁਲਿਸ ਨੂੰ ਹਰ ਇੱਕ ਬੰਦਾ ਮਤਲਬ ਆਪਣੇ
ਸਾਡੀ ਆ ਭੈਣ ਭਰਾ ਉਹ ਵੀ
ਲੈ ਲੈਂਦਾ ਕੇਂਦਰ ਬਿੰਦੂ ਤੇ, ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹੀ ਪੰਜਾਬ ਪੁਲਿਸ ਆ, ਜਦੋਂ ਦੂਜੀਆਂ ਸਰਕਾਰਾਂ ਹੁੰਦੀਆਂ ਉਦੋਂ ਵੀ ਇਹਨਾਂ ਨੂੰ ਹਦਾਇਤ ਹੁੰਦੇ ਆ, ਆਪਣੇ ਘਰਾਂ ਦੇ ਮੁੰਡੇ ਆ, ਆਪਣੇ ਘਰਾਂ ਦੇ ਜਵਾਕ ਆ। ਠੀਕ ਆ, ਲਾਅ ਐਂਡ ਆਰਡਰ ਨੂੰ ਜਦੋਂ ਮੇਨਟੇਨ ਰੱਖਣਾ ਤਾਂ ਸਾਰਾ ਕੁਝ ਕਰਨਾ ਪੈਂਦਾ। ਚਲੋ, ਉਹ ਮੈਂ ਐਸਐਚਓ ਹੀਰਾ ਸਾਹਿਬ ਨਾਲ ਵੀ ਗੱਲ ਕੀਤੀ ਸੀ ਵੀ ਐਸਐਚਓ ਸਾਹਿਬ, ਜਿਹੜਾ ਧਰਨਾ ਪ੍ਰੋਟੈਸਟ ਆ, ਉਹ ਡੈਮੋਕ੍ਰੇਸੀ ਆਪਾਂ ਲਾ ਸਕਦੇ ਆ, ਪਰ ਮੇਰਾ ਖਿਆਲ ਉਹਨਾਂ ਸ਼ਾਇਦ ਹਾਈ ਕੋਰਟ ਦੀਆਂ ਕੋਈ ਡਾਇਰੈਕਸ਼ਨਾਂ ਨੇ, ਉਹਦਾ ਹਜੇ ਤੱਕ। ਇੱਥੇ ਮੇਰਾ ਖਿਆਲ ਫੇਰ ਪੰਗਾ ਪੈ ਗਿਆ। ਨਹੀਂ ਰੁਕਣਾ ਇਹਨਾਂ ਨੇ, ਮੈਨੂੰ ਪਤਾ ਜ਼ਿਆਦੇ ਜਾਣੇ ਆ। ਖੇਤਾਂ 'ਚ ਦੀ ਹੁੰਨੇ ਆ। ਚੱਲ ਵੀ ਆੜੀ। ਉਹ ਬੱਲੇ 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 ਬੱਲੇ, ਨਿਕਲ ਆਏ ਲੋਕ। ਆਹ ਦੇਖ ਲਓ, ਕਹਿੰਦੇ ਹੁੰਦੇ ਆ ਪੱਤਰਕਾਰੀ ਕਰਨੀ ਨਾ ਸੌਖੀ ਨਹੀਂ ਹੈ। ਆਹ ਫਿਰਦੇ ਆ ਅਸੀਂ ਖੇਤਾਂ 'ਚ, ਪਾਣੀ 'ਚ ਫਿਰਦੇ ਆ, ਕਣਕ 'ਚ। ਆਹ ਦੇਖੋ, ਇਹੋ ਜਿਹੇ ਪੱਤਰਕਾਰ ਵੀ ਹੈਗੇ ਆ ਜਿਹੜੇ ਪ੍ਰੈਸ ਨੋਟ ਆਏ ਹੋਏ ਭੇਜ ਕੇ ਨਾ ਬੈਠੇ ਘਰਾਂ 'ਚ ਸ਼ਿਕਾਇਤਾਂ ਕਰੀ ਜਾਂਦੇ ਆ ਪੱਤਰਕਾਰਾਂ ਦੀਆਂ। ਪ੍ਰੈਸ ਨੋਟ ਤੋਂ ਪੱਤਰਕਾਰੀ ਕਰਨੀ ਆ, ਰੀਸਾਂ ਕਰਨੀਆਂ ਦੂਜਿਆਂ ਦੀਆਂ, ਐਂ ਹੁੰਦੀਆਂ ਪੱਤਰਕਾਰੀਆਂ। ਡਾਂਗ ਸਾਡੇ ਵੀ ਵਰ ਸਕਦੀ ਆ, ਸਾਡੇ ਕਿਹੜਾ ਮੱਥੇ ਤੇ ਲਿਖਿਆ ਪੱਤਰਕਾਰ ਆ। 500 ਦੇ ਕਰੀਬ ਪੁਲਿਸ ਮੁਲਾਜ਼ਮ ਆ। ਹੁਣ ਅੱਗੇ ਦੇਖਦੇ ਆ ਕੀ ਬਣਦਾ। ਇੱਥੇ ਰੋਕ ਲਏ ਪੁਲਸ ਨੇ ਸਾਰੇ ਜਾਣੇ। ਅੱਗੇ, ਉਹ ਅੱਗੇ ਗੇਟ ਫੈਕਟਰੀ ਦਾ ਵਾ। ਫੈਕਟਰੀ ਦੇ ਬਿਲਕੁਲ ਨੇੜੇ ਪੁਲਿਸ ਨੇ ਰੋਕ ਲਿਆ ਇਹਨਾਂ ਨੂੰ।
ਪੁਲਿਸ ਅਧਿਕਾਰੀ ਇਹ ਗੱਲ ਕਹਿ ਰਹੇ ਆ ਵੀ ਅੱਗੇ ਨਹੀਂ ਲੰਘਣ ਦੇਣਾ। ਤੁਹਾਨੂੰ ਮੈਂ ਅੱਗੇ ਦਿਖਾ ਦਿਆਂ ਬਈ ਸਾਹਮਣੇ ਗੇਟ ਆ, ਗੇਟ ਵੀ ਲੋਹੇ ਦਾ ਬਣਾਇਆ ਹੋਇਆ ਤੇ ਪੁਲਿਸ ਵੀ ਪੂਰੇ ਐਨ ਕਰਾਂ ਡੰਡੇ ਚੱਕੀ ਖੜੀ ਆ। ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ ਵੀ ਜਦੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੀ ਗੱਲ ਆਉਂਦੀ ਆ ਨਾ, ਉਦੋਂ ਕੋਈ ਵੀ ਬੰਦਾ ਉਹਨੇ ਆਪਣੀ ਡਿਊਟੀ ਨਿਭਾਉਣੀ ਆ। ਜਿਸ ਤਰ੍ਹਾਂ ਮੈਂ ਰਾਜਾ ਵੜਿੰਗ ਨੂੰ ਸਵਾਲ ਕੀਤਾ ਸੀ ਵੀ ਜਿਵੇਂ ਤੁਸੀਂ ਅੱਜ ਕਹਿ ਰਹੇ ਹੋ ਸਰਕਾਰ ਧੱਕੇਸ਼ਾਹੀ ਕਰਦੀ ਹੈ, ਜਦੋਂ ਤੁਹਾਡੀ ਸਰਕਾਰ ਸੀ ਉਦੋਂ ਵੀ ਇਹੀ ਪੁਲਿਸ ਸੀ। ਕੋਈ ਗੱਲ ਨਹੀਂ, ਜੇ ਅੱਜ ਸੀਐਮ ਭਗਵੰਤ ਮਾਨ ਇਹਨਾਂ ਨੂੰ ਕਿਸੇ ਤਰ੍ਹਾਂ ਜਾਇਜ਼ ਨਜਾਇਜ਼ ਅਸੀਂ ਨਹੀਂ ਪੁਸ਼ਟੀ ਕਰਦੇ, ਕਹਿ ਰਹੇ ਆ ਜਾਂ ਨਹੀਂ ਕਹਿ ਰਹੇ, ਪਰ ਲੋਕਾਂ ਦੀ ਜਿਹੜੀ ਮੰਗ ਆ ਨਾ, ਮੈਂ ਤੁਹਾਨੂੰ ਪ੍ਰੋਪਰ ਗੱਲ ਦੱਸਣ ਲੱਗਿਆ ਲਾਸਟ ਤੇ, ਕਿਉਂਕਿ ਲੰਬੀ ਵਾਲੀ ਵੀਡੀਓ ਨਹੀਂ ਜਾਣੀ, ਫਿਰ ਲੋਕ ਦੇਖਦੇ ਨਹੀਂ। ਜਦੋਂ ਇਹ ਫੈਕਟਰੀ ਦਾ ਵਿਰੋਧ ਹੋਣ ਲੱਗਿਆ ਸੀ, ਮੈਂ ਉਦੋਂ ਵੀ ਵੀਡੀਓ ਪਾ ਕੇ ਗਿਆ ਸੀ, ਮੇਰੀ ਵੀਡੀਓ ਨੈੱਟ ਤੇ ਪਈ ਆ, ਚੱਕ ਲਿਓ, ਪਿਛਲੇ ਸਾਲ ਦੀ। ਉਦੋਂ ਲੋਕਾਂ ਨੇ ਧਰਨਾ ਲਾਇਆ ਸੀਗਾ, ਪਰ ਉਹ ਜਦੋਂ ਅੰਦਰ ਜਾ ਕੇ ਉਹਨਾਂ ਦਾ ਪੱਖ ਲਿਆ, ਉਹ ਕਹਿੰਦੇ ਸਾਡੇ ਕੋਲ ਤਾਂ ਜੀ ਸਾਰੇ ਕਾਗਜ਼ ਮੌਜੂਦ ਆ। ਪਰ ਜੇ ਕੋਈ ਵਿਅਕਤੀ ਕਾਨੂੰਨੀ ਪੱਖ ਤੋਂ ਸਟਰੋਂਗ ਆ ਤਾਂ ਉਹ ਬਣਿਆ ਬਣਾਇਆ ਕਾਨੂੰਨੀ ਪੱਖ ਅਗਲੇ ਪੁਲਿਸ ਕੋਲੇ ਰੱਖ ਦਿੰਦੇ ਆ। ਜਦੋਂ ਪੁਲਿਸ ਕੋਲੇ ਕਾਨੂੰਨੀ ਪੱਖ ਜਾਂਦਾ ਤਾਂ ਉੱਥੇ ਫਿਰ ਉਹ ਸਟੈਂਡ ਲੈ ਜਾਂਦੇ ਆ। ਹੁਣ ਸੜਕ ਆ ਜਿਹੜੀ ਇਹ ਹੰਬੜਾ ਭੂੰਦੜੀ ਸਿੱਧਵਾਂ ਬੇਟ ਵਾਲੀ ਰੋਡ ਆ, ਜਿਹਦੇ ਤੇ ਆ ਧਰਨਾ ਸੜਕ ਤੇ ਬਹਿ ਗਏ ਨੇ ਲੋਕ। ਲੋਕ ਅੱਗੇ ਜਾਣ ਦੀ ਮੰਗ ਕਰਦੇ ਸੀਗੇ, ਪਰ ਪੁਲਿਸ ਨੇ ਇੱਥੇ ਬਿਠਾ ਲਏ ਇਹ। ਆ ਦੇਖੋ। ਦੇਖਿਓ ਵੀਰੇ, ਮਾੜਾ ਜਿਹਾ ਦੇਖਿਓ ਜੀ।
ਕਿਹੜੇ ਮੁੰਡੇ ਜਾਂ ਜਾਣੀ ਕਿ ਗੱਲ ਇਹ ਹੈ ਜੀ, ਇਕੱਠ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੇ ਵੀ ਤੁਹਾਡਾ ਅੱਗੇ ਅਸੀਂ ਵੱਧ ਰਹੇ ਸੀਗੇ, ਪੁਲਿਸ ਵਾਲੇ ਰੋਕਾ ਰੋਕਦੇ ਸੀਗੇ, ਉਦੋਂ ਰੋਕਣ ਦੇ ਬਾਵਜੂਦ ਹੱਥਾਪਾਈ ਹੋਏ ਆ।
ਬਾਈ ਜੀ,
ਪਰ ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਆ, ਬਿਲਕੁਲ, ਜੇ ਕੋਈ ਬੰਦਾ ਚੱਕਿਆ ਹੋਇਆ ਅਸੀਂ ਰੋਕਾਂਗੇ ਨਹੀਂ।
ਬੰਦੇ ਚੱਕੇ ਆ। ਜਾਮ ਕਰ ਦੇਣਾ। ਇੱਕ ਮਿੰਟ, ਇੱਕ ਮਿੰਟ।
ਆ ਬਾਈ ਮੁੱਕੀ।
ਓ ਯਾਰ, ਐਸਐਚਓ ਆ ਯਾਰ।
ਗੱਲ ਸੁਣੋ।
ਇੱਕ ਮਿੰਟ, ਇੱਕ ਮਿੰਟ।
ਪੁਲਿਸੀਆਂ ਦੀ ਵੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ। ਹਾਂਜੀ, ਦੱਸੋ, ਦੱਸੋ।
ਪੁੱਛੋ ਜੀ, ਕੀ ਪੁੱਛਣਾ?
ਵੀਰੇ, ਤੁਸੀਂ ਇੱਥੇ ਤਾਂ ਜਿਹੜਾ ਇਹਨਾਂ ਨੂੰ ਰੋਕ ਰਹੇ ਹੋ, ਤੁਹਾਨੂੰ ਇਹ ਪਤਾ ਹੀ ਇਸ ਚੀਜ਼ ਦੇ ਕੀ ਕੀ ਜਿਹੜੇ ਇਫੈਕਟ ਆ ਉਹ ਪਿੰਡ ਵਾਸੀਆਂ ਤੇ ਪੈ ਸਕਦੇ ਆ, ਸਾਹਮਣੇ ਸਕੂਲ ਆ।
ਬਿਠਾ ਰਹੇ ਨੇ। ਬ੍ਰਦਰ, ਇੱਥੇ ਮੈਂ, ਮੇਰੇ ਨਾਲ ਦੋ ਡੀਐਸਪੀ ਸਾਹਿਬਾਨ, ਹਾਂਜੀ, ਤੇ ਜਿਹੜੀ ਇਹ ਫੋਰਸ ਖੜੀ ਹੈ ਨਾ, ਧਿਆਨ ਦਿਓ ਜੀ, ਜਿਹੜੀ ਇਹ ਫੋਰਸ ਖੜੀ ਹੈ, ਇਹ ਲਾਅ ਐਂਡ ਆਰਡਰ ਡਿਊਟੀ।
ਇਹਨਾਂ ਨੂੰ ਕੁਝ ਨਹੀਂ ਬਾਈ ਜੀ। ਨਹੀਂ, ਮੈਂ ਮੰਨਦਾ ਵੀ ਤੁਹਾਡੀ ਡਿਊਟੀ ਆ, ਮੈਂ ਮੰਨਦਾ ਜੀ ਤੁਹਾਡੀ ਡਿਊਟੀ।
ਮੀਡੀਆ ਪੱਖ ਲੈ ਰਿਹਾ ਵਾ, ਪਰ ਪੁਲਿਸ ਆਪਣੇ। ਮਾਤਾ, ਕਿਹੜਾ ਪਿੰਡ ਆ ਤੁਹਾਡਾ? ਕਾਹਤੇ ਧਰਨਾ ਲਾਇਆ ਤੁਸੀਂ?
ਆ ਫਿਰ ਕੈਂਸਰ ਫੈਕਟਰੀ ਲੱਗਦੀ ਆ, ਹੁਣ ਪੁਲਿਸ ਵਾਲੇ ਧੱਕੇ ਮਾਰਦੇ ਆ, ਬੰਦੇ ਸਾਨੂੰ ਕਾਹਤੇ ਧੱਕੇ ਮਾਰਦੇ ਆ?
ਹਾਂ।
ਨਾ ਬੰਦਿਆਂ ਦਾ ਕੀ ਮਤਲਬ ਆ?
ਆ ਲੇਡੀ ਪੁਲਿਸ ਗੱਲ ਕਰੇ ਜੇ ਕਰਨੀ।
ਲੇਡੀ ਪੁਲਿਸ ਮਾਰੇ ਧੱਕੇ, ਸਾਨੂੰ ਬੰਦੇ ਕਾਹਤੇ ਮਾਰਦੇ ਆ? ਇਹ ਸਾਡੇ ਜੰਮੇ ਹੋਏ ਸਾਨੂੰ ਧੱਕੇ ਮਾਰਦੇ ਆ। ਅਸੀਂ ਇਹਨਾਂ ਕੋਲ ਦੇਣਾ, ਅਸੀਂ ਆਪਦੇ ਬੱਚੇ ਨਹੀਂ ਬਚਾਉਣੇ ਨੇ?
ਹਾਂ, ਬਿਮਾਰੀਆਂ ਤਾਂ ਪਹਿਲਾਂ ਹੀ ਲੱਗੀਆਂ ਬਹੁਤ ਲੋਕ।
ਪਹਿਲਾਂ ਕਾਲਾ ਪੀਲੀਆ ਤਾਂ ਪਹਿਲਾਂ ਇੱਥੇ ਲੋਕਾਂ ਨੂੰ ਬਥੇਰਾ ਨੂੰ ਹੋਇਆ ਹੋਇਆ ਵਾ।
ਤਾਂ ਬੰਦੇ ਧੱਕੇ ਮਾਰਦੇ
ਤੇ ਫੈਕਟਰੀ ਹੁਣ ਆਪਾਂ ਚੱਲਣ ਨਹੀਂ ਦੇਣੀ?
ਨਾ।
ਕਿਸੇ ਵੀ ਕੀਮਤ ਤੇ?
ਨਾ, ਸਾਡੇ ਮਰਿਆਂ ਤੇ ਭਲਾ ਚੱਲ ਜਾਵੇ।
ਕੀ ਨਾਂ ਆ ਤੁਹਾਡਾ?
ਗੁਰਮੀਤ।
ਹੈਂ ਜੀ? ਗੁਰਮੀਤ ਕੌਰ। ਇਹ ਸਾਡੀ ਭੈਣ ਜੀ ਗੁਰਮੀਤ ਕੌਰ ਸੀ, ਉਹ ਕਹਿੰਦੀ ਅਸੀਂ ਨਹੀਂ ਚੱਲਣ ਦੇਣੀ ਫੈਕਟਰੀ ਫੂਕਟਰੀ ਇਹ। ਦੇਖਿਓ। ਦੇਖੀਂ ਵੀਰੇ, ਆ ਵੀਰੇ ਮਾੜਾ ਜਿਹਾ ਦੇ ਯਾਰ, ਮੈਨੂੰ ਪ੍ਰੋਬਲਮ ਹੋ ਥੋੜ੍ਹੀ ਜਿਹੀ। ਬਸ ਆਹ ਖੋਲ੍ਹ ਦੇ ਯਾਰ। ਬਸ ਆਪਾਂ ਇੰਨੀ ਕੁ ਹਾਜ਼ਰੀ ਆਪਣੀ ਪ੍ਰਵਾਨ ਕਰਿਓ, ਕਿਉਂਕਿ ਲੋਕ ਮੁੱਦਾ ਵੀਰੇ ਇਹ ਬਹੁਤ ਵੱਡਾ, ਇਹ ਨਹੀਂ ਹੈ ਵੀ ਇੱਥੇ 20 ਕੁ ਬੰਦਿਆਂ ਦਾ ਇਕੱਠ ਆ। ਦੇਖੋ, ਤੁਹਾਨੂੰ ਇਕੱਠ ਸਾਰਾ ਦਿਖਾ ਰਿਹਾ ਮੈਂ। ਦੂਰ ਦੂਰ ਤੱਕ, ਉਹ ਤੱਕ ਮੁੰਡੇ ਖੜ੍ਹੇ ਆ, ਦੇਖੋ ਕਿੱਡਾ ਇਕੱਠ ਆ। ਦੇਖੋ, ਇੱਧਰਲੀ ਸਾਈਡ ਪੁਲਿਸ ਖੜ੍ਹੀ ਆ। ਆ ਦੇਖੋ, ਹੁਣ ਅੱਗੇ ਇਹ ਜਿਹੜਾ ਧਰਨਾ ਪ੍ਰਦਰਸ਼ਨ ਆ, ਉਹ ਕੀ ਰੰਗ ਲਿਆਉਂਦਾ ਵਾ, ਕੀ ਇਹ ਧਰਨਾ ਇੱਥੇ ਪੱਕਾ ਲਾਉਂਦੇ ਆ ਜਾਂ ਕੀ ਇਹ ਧਰਨਾ ਇਹ ਪੱਕਾ ਲਾਉਂਦੇ ਆ ਜਾਂ ਪੁਲਿਸ ਇਹਨਾਂ ਨੂੰ ਅੱਗੇ ਜਾਣ ਦੇਊਗੀ ਜਾਂ ਇਹ ਧਰਨਾ ਥੋੜ੍ਹੇ ਚਿਰ ਬਾਅਦ ਚੱਕ ਲੈਣਗੇ, ਇਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਬਾਅਦ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ। ਪਰ ਇੰਨੀ ਕੁ ਗੱਲ ਜ਼ਰੂਰ ਆ ਵੀ ਜਿਵੇਂ ਪੁਰਾਣੇ ਸਿਆਣੇ ਕਹਿੰਦੇ ਸੀਗੇ ਵੀ ਕੋਈ ਰਾਜ਼ੀਨਾਮਾ ਹੋਇਆ ਸੀਗਾ, ਉਹ ਇੱਕ ਵਿਅਕਤੀ ਸੀਗਾ ਜੋਗਿੰਦਰ, ਉਹਦਾ ਇੱਕ ਲੇਡੀਜ਼ ਧੰਨ ਕੌਰ ਨਾਲ ਰੌਲਾ ਪੈ ਗਿਆ। ਸਰਪੰਚ ਉਹਨੂੰ ਕਹਿੰਦਾ, ਤੂੰ ਦੋਨਾਂ 'ਚ ਕਸੂਰ ਕੱਢ। ਉਹ ਕਹਿੰਦਾ, ਸੱਚਾ ਜੋਗਿੰਦਰ ਵੀ ਆ ਤੇ ਝੂਠੀ ਧੰਨ ਕੌਰ ਵੀ ਹੈ ਨਹੀਂ। ਉਹੀ ਚੱਕਰ ਆ ਬਈ ਅੱਜ ਜੇ ਪੁਲਿਸ ਦਾ ਪੱਖ ਦੇਖੀਏ ਤਾਂ ਸੱਚੀ ਪੁਲਿਸ ਵੀ ਆ, ਪਰੰਤੂ ਦੂਜੇ ਪਾਸੇ ਜੇ ਆਪਾਂ ਦੇਖੀਏ ਤਾਂ ਸੱਚੇ ਲੋਕ ਵੀ ਆ। ਲੋਕ ਕਹਿੰਦੇ ਜਿਹੜੀ ਇਹ ਬਾਇਓਗੈਸ ਫੈਕਟਰੀ ਆ, ਇਹਦੇ ਨਾਲ ਸਾਨੂੰ ਬਿਮਾਰੀਆਂ ਲੱਗਣਗੀਆਂ, ਸਾਡਾ ਭੂੰਦੜੀ ਪਿੰਡ ਬਿਮਾਰੀਆਂ ਦੀ ਜਕੜ ਦੇ ਵਿੱਚ ਆਊਗਾ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਆ, ਮੈਨੂੰ ਪਾਣੀ ਪੀ ਲੈਣ ਦਿਓ, ਦਮ ਚੜ੍ਹ ਗਿਆ ਬਾਈ ਜੀ, ਆਹ ਦੇਖੋ ਗਰਮੀ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਆ, ਸਾਡੀਆਂ ਵੀਡੀਓ ਸੋਹਣੀਆਂ ਲੱਗਦੀਆਂ, ਚੰਗੀਆਂ ਲੱਗਦੀਆਂ ਵੀ ਲੋਕ ਮੁੱਦੇ ਚੱਕਦੇ ਆ, ਤਾਂ ਵੀਰੇ ਇੱਕ ਤਾਂ ਸ਼ੇਅਰ ਕਰ ਦਿਆ ਕਰੋ। ਇੱਕ ਤੁਹਾਡੇ ਜਿੰਨੇ ਕੁ ਮਿੱਤਰ ਦੋਸਤ ਆ ਇੱਧਰ ਕੈਨੇਡਾ, ਅਮਰੀਕਾ ਦੇ ਜਿੱਥੇ ਵੀ, ਉਹਨਾਂ ਨੂੰ ਕਹਿ ਵੀ ਮੇਰਾ ਜਿਹੜਾ ਚੈਨਲ ਆ ਨਾ, ਉਹਨੂੰ ਸਬਸਕ੍ਰਾਈਬ ਕਰ ਲਿਓ, ਉਹਨੂੰ ਲਾਈਕ ਕਰ ਲਓ, ਸ਼ੇਅਰ ਕਰ ਦਿਓ। ਬਿੱਟੂ ਤੂਰ ਜਿਹੜਾ ਮੇਰਾ ਫੇਸਬੁੱਕ ਵਾਲਾ ਪੇਜ ਆ ਨਾ, 10,000 ਫਾਲੋਅਰ ਆਪਣੇ ਹੋਰ ਵੱਧ ਜਾਣ, ਫਿਰ ਆਪਾਂ ਫੇਰ ਚੀਕਾਂ ਪਵਾਇਆ ਕਰਾਂਗੇ ਉਹਨਾਂ ਦੀਆਂ ਜਿਹੜੇ ਕਾਨੂੰਨ ਨੂੰ ਹੱਥ 'ਚ ਲੈਂਦੇ ਆ ਜਾਂ ਜਿਹੜੇ ਲੋਕਾਂ ਨਾਲ ਧੱਕੇਸ਼ਾਹੀ ਕਰਦੇ ਆ। ਬਸ ਇੰਨੀ ਕੁ ਬੇਨਤੀ ਆ। ਆਖਰ ਤੇ ਸਾਡੇ 'ਚ ਕੋਈ ਕਮੀ ਹੁੰਦੀ ਆ ਨਾ, ਤਾਂ ਪੂਰੇ ਐਨ ਕਰਾਂ ਦ੍ਰਿੜਤਾ ਨਾਲ ਲਿਖ ਦਿਆ ਕਰੋ ਵੀ ਇੱਥੇ ਬਿੱਟੂ ਤੂੰ ਗਲਤ ਆ, ਠੀਕ ਆ। ਜਿੱਥੇ ਸਾਡੇ 'ਚ ਕੋਈ ਸਿਫਤ ਹੋਊਗੀ, ਉਹ ਵੀ ਕਰ ਦਿਆ ਕਰੋ, ਕੋਈ ਗੱਲ ਨਹੀਂ, ਸਾਨੂੰ ਬੜਾ ਮਾਣ ਹੋਊਗਾ ਵੀ ਹਾਂ ਯਾਰ, ਸਾਡੇ ਨਾਲ ਲੋਕ ਜੁੜੇ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਯਾਰ, ਕਰਨੀ ਨਹੀਂ ਹੈ ਤੁਸੀਂ, ਕਿਉਂਕਿ ਹਰੇਕ ਵੀਡੀਓ ਵਾਲਾ ਕਹਿੰਦਾ ਸ਼ੇਅਰ ਕਰੋ, ਪਰ ਤੁਸੀਂ ਕਰਨੀ ਨਹੀਂ, ਮੈਨੂੰ ਪਤਾ। ਇੰਨੀ ਕੁ ਬੇਨਤੀ ਆ, ਧੰਨਵਾਦ, thank you. Bhundri ਤੋਂ ਪੱਤਰਕਾਰ ਬਿੱਟੂ ਸਬੱਤੀ ਕਲਾਂ ਦੀ ਰਿਪੋਰਟ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਜਿੰਦਾਬਾਦ। Thank you.